ਹੈਲੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਅੱਜ ਦੇ ਬਲੌਗ 'ਚ ਤੁਹਾਡਾ ਸਵਾਗਤ ਹੈ। ਤੇ ਆਪਾਂ ਕਰ ਰਹੇ ਹਾਂ ਬਲੌਗ ਦੀ ਸ਼ੁਰੂਆਤ। ਤੇ ਅਸੀਂ ਹੁਣ ਜਾ ਰਹੇ ਸੀਗੇ ਸੁੱਖ ਲਾਹੁਣ, ਪਿੰਡ ਲੱਲੂਆਣਾ, ਮਾਨਸਾ ਜ਼ਿਲ੍ਹਾ। ਤੇ ਰਸ਼ਮੀਨ ਵੀ ਤਿਆਰ ਹੋ ਗਿਆ, ਇਹ ਵੀ ਤਿਆਰ ਹੋ ਗਏ ਤੇ ਮੈਂ ਵੀ ਤਿਆਰ ਹੋ ਗਈ, ਸਾਰੇ ਅਸੀਂ। ਟਾਈਮ ਹੋ ਗਿਆ 7 ਦਾ ਤੇ ਅਸੀਂ ਹੁਣ ਤੁਰਨ ਲੱਗੇ ਹਾਂ ਤੇ ਮਿਲਦੇ ਹਾਂ ਤੁਹਾਨੂੰ ਜਾ ਕੇ ਉੱਥੇ। ਹੋ ਗਏ ਤਿਆਰ?
ਹੋਰ, ਚਲੋ, ਚਲੋ, ਚਲੋ।
ਆ ਬੋਤਲ ਚੱਕ ਬੇਟੇ ਪਾਣੀ ਵਾਲੀ। ਆ ਡੈਡੀ ਦਾ ਸਾਫਾ। ਹੁਣ ਅਸੀਂ ਆਪਦਾ ਚੱਕ ਲਿਆ ਹੈਗਾ। ਆ ਬੇਟੇ, ਆ ਚੁੰਨੀ ਜਿਹੀ ਵੀ ਰੱਖ ਲੈ ਵਿੱਚ। ਅਸੀਂ ਹੁਣ ਜਾ ਰਹੇ ਹਾਂ। ਬੋਤਲ ਵੀ ਚੱਕ ਲਈ ਪਾਣੀ ਵਾਲੀ। ਸਮਾਨ ਚੱਕ ਰੱਖਿਆ। ਰਸ਼ਮੀਨ, ਤੇਰੇ ਵਾਲ ਐ ਕਾਹਤੋਂ ਹੋਏ ਪਏ ਆ ਬੇਟੇ ਖੜੇ ਹੋਏ ਯਾਰ? ਹੋਰ ਹੀ ਹੋਏ ਪਏ ਆ। ਹੁਣ ਅਸੀਂ ਬਹਿ ਗਏ ਗੱਡੀ 'ਚ, ਰਸ਼ਮੀਨ ਵੀ ਬਹਿ ਗਿਆ।
ਮੰਮੀ ਕਿੱਥੇ ਰਹਿ ਗਈ?
ਚਲਾਉਂਦੇ ਨਹੀਂ। ਕਾਲੂ ਦੀ ਕੁੜੀ ਆ। ਇੱਧਰ ਦੇਖ ਬੇਟੇ, ਇੱਧਰ ਨੂੰ। ਆਊਗਾ ਅੱਜ ਤਾਂ ਮੀਂਹ। ਵਧੀਆ ਹਜੇ ਤਾਂ। ਆ ਇੱਥੇ ਅੱਗੇ ਪਾਰਕ ਤੋਂ ਅੱਗੇ ਤਾਂ ਪਾਰਕ ਹੀ ਹੁੰਦਾ ਸੀ ਬੇਟੇ।
ਇੱਥੇ ਤੱਕ ਨਹੀਂ ਹੁੰਦਾ ਸੀਗਾ।
ਅਸੀਂ ਪਵਾਈ ਜਾਂਦੇ ਆ CNG, CNG pump ਤੇ।
ਇੱਧਰ ਕੈਨੇਡਾ ਦੀ ਕੋਈ ਪਤਾ ਨਹੀਂ ਕੀ ਚੀਜ਼ ਹੁੰਦੀ ਹੈ।
ਉਹ ਬਣਦਾ ਆ ਲਿਖਿਆ ਪਿਆ ਨਾ, ਖਣੀ ਗੋਕੁਲ ਖਣੀ ਕੀ।
ਗੋਕੁਲ ਧਾਮ ਤਾਂ ਨਹੀਂ ਹੁੰਦਾ।
ਨਹੀਂ, ਨਹੀਂ, ਉਹ ਬਣਦਾ ਹੈਗਾ ਪਤੰਜਲੀ ਵਾਲਿਆਂ ਦਾ ਬੇਟੇ।
ਹਾਂ।
ਉਹ ਚੀਜ਼ ਬਣਦਾ ਸਾਰਾ। ਵਧੀਆ, ਤਾਂ ਮੌਜ ਹੀ ਬਣ ਗਈ ਹੈਗੀ।
ਭਾਰਤ ਵਾਲਾ ਦਾ ਮੌਜਾਂ ਹੀ ਬਹਿ ਦਾ ਡਰਾਈਵਰ ਵੇਖ।
ਭਾਰਤ ਮਾਲਾ ਸੜਕ ਹੈ ਫਿਰ ਇਹ, ਭਾਰਤ ਦੀ ਨੰਬਰ 1। ਜਿੱਥੇ ਮਰਜ਼ੀ ਜਾਓ।
ਸਫੈਦੇ ਸੁੱਟ ਸੁੱਟ ਦਿੱਤੇ ਨੇ। ਇੰਨੀ ਉੱਚੀ ਹੈ।
ਉੱਚੀ ਬਹੁਤ ਆ।
ਕਿਤੇ ਨੀਵੀਂ ਆ ਗਈ, ਕਿਤੇ ਉੱਚੀ ਆ ਗਈ।
ਕਿਤੇ ਉੱਚੀ ਨੀਵੀਂ ਹੈ, ਕਿਤੇ ਪੁਲ ਜਿਹੜਾ ਹੁੰਦਾ ਕੋਈ ਉੱਥੋਂ।
ਇੱਥੇ ਤਾਂ ਨਹਿਰ ਆ। ਨਹਿਰ ਦਾ ਪੁਲ।
ਹੁਣ ਤਾਂ ਦੀਂਹਦੀ ਨੀ ਨਹਿਰ, ਪਹਿਲਾਂ ਤਾਂ।
ਇੱਥੇ ਅਸੀਂ ਪਹੁੰਚ ਗਏ ਸੀਗੇ ਗੁਰੂ ਘਰ ਮੱਥਾ ਟੇਕਣ ਤੇ ਇਕੱਠ ਬਹੁਤ ਜ਼ਿਆਦਾ ਸੀਗੀ, ਗੱਡੀ ਠੱਲਣ ਨੂੰ ਥਾਂ ਹੈ ਨਹੀਂ ਸੀਗਾ ਤੇ ਬਹੁਤ ਔਖੀ ਅਸੀਂ ਗੱਡੀ ਠੱਲ੍ਹੀ, ਬਹੁਤ ਜ਼ਿਆਦਾ ਇਕੱਠ ਸੀਗਾ। ਤੇ ਕਿਉਂ ਇਹ ਵੱਡੀ ਤੇਰਸ ਹੁੰਦੀ ਹੈਗੀ, ਸਾਲ ਤੋਂ ਆਉਂਦੀ ਹੈ ਜਿਹੜੀ, ਸੁੱਖਾਂ ਲਹਿੰਦੀਆਂ ਇੱਥੇ, ਜਾਂ ਤਾਂ ਨਵੇਂ ਵਿਆਹੇ ਜੋੜਿਆਂ ਦੀਆਂ ਲਹਿੰਦੀਆਂ ਤੇ ਜਾਂ ਫਿਰ ਮੁੰਡਾ ਹੋਇਆ ਹੋਵੇ ਜਾਂ ਕੋਈ ਸੁੱਖ ਦਾ ਕੋਈ ਭੇਲੀ ਚੜ੍ਹਦੀ ਹੈ ਇੱਥੇ। ਤੇ ਇੱਥੇ ਬਹੁਤ ਗੱਡੀਆਂ ਆ ਗਈਆਂ ਸੀਗੀਆਂ ਅੱਗੇ ਤੇ ਗੱਡੀ ਟਪਾਉਣ ਨੂੰ ਕੋਈ ਥਾਂ ਹੈ ਨਹੀਂ ਸੀਗਾ। ਸਾਨੂੰ ਇੱਥੇ ਵਾਹਵਾ ਟਾਈਮ ਵੇਟ ਕਰਨਾ ਪਿਆ। ਫਿਰ ਹੌਲੀ ਹੌਲੀ ਗੱਡੀਆਂ ਅੱਗੇ ਟੱਪੀਆਂ ਤਾਂ ਫਿਰ ਅਸੀਂ ਗੱਡੀ ਗਾਂਹ ਕਰੀ ਸੀ। ਇੱਥੇ ਛਬੀਲ ਲੱਗੀ ਸੀਗੀ ਪਾਣੀ ਦੀ, ਛਬੀਲ ਦਾ ਪਾਣੀ ਪਿਆਈ ਜਾਂਦੇ ਸੀ। ਹੁਣ ਗੱਡੀਆਂ ਜਿਹੜੀ ਸਾਈਡ ਸਾਨੂੰ ਮਿਲ ਗਈ ਸੀਗੀ ਤੇ ਹੁਣ ਅੱਗੇ ਜਾ ਕੇ ਸਾਨੂੰ ਗੱਡੀ ਲਾਉਣ ਨੂੰ ਥਾਂ ਮਿਲਿਆ ਸੀਗਾ, ਥੋੜ੍ਹਾ ਜਿਹਾ ਦੂਰ ਜਾ ਕੇ। ਇੱਥੇ ਅਸੀਂ ਗੱਡੀ ਨਹੀਂ ਠੱਲ੍ਹੀ ਸੀਗੀ, ਅੱਗੇ ਜਾ ਕੇ ਠੱਲ੍ਹੀ ਸੀਗੀ। ਪਹਿਲਾਂ ਇੱਥੇ ਖੜ੍ਹਾਉਣ ਦਾ ਇਰਾਦਾ ਸੀਗਾ, ਫਿਰ ਇੱਥੇ ਥੋੜ੍ਹਾ ਜਿਹਾ ਰਸਤੇ 'ਚ ਸੀਗੀ, ਫਿਰ ਅੱਗੇ ਇਸ ਥਾਂ ਗੱਡੀ ਠੱਲ੍ਹੀ ਸੀਗੀ। ਇੱਥੇ ਅਸੀਂ ਗੱਡੀ ਠੱਲ੍ਹ ਕੇ ਸਾਈਡ 'ਤੇ ਕਰਕੇ ਤੇ ਫਿਰ ਅਸੀਂ ਆਪਦਾ ਸਾਰਾ ਸਮਾਨ ਕੱਢ ਕੇ ਤੇ ਰੁਮਾਲ ਬੰਨ੍ਹ ਲਏ ਸੀਗੇ ਇਹਨਾਂ ਨੇ ਸਿਰਾਂ 'ਤੇ, ਨਾਲੇ ਇਹਨਾਂ ਨੇ ਬੰਨ੍ਹ ਲਿਆ ਸੀ, ਨਾਲੇ ਰਸ਼ਮੀਨ ਨੇ। ਤੇ ਹੁਣ ਅਸੀਂ ਉਤਰਦੇ ਸੀਗੇ ਕਾਰ 'ਚੋਂ। ਮੰਮੀ ਵਰਗੇ ਲਿਆਏ ਸੀਗੇ ਵੀ ਉਹ ਉੱਥੇ ਚੋਗਾ ਪਾਉਂਦੇ ਹੁੰਦੇ ਹੈਗੇ ਕਣਕ, ਤੇ ਉੱਥੋਂ ਵਾਸਤੇ। ਫਿਰ ਇੱਥੇ ਅਸੀਂ ਗੱਡੀ ਠੱਲ੍ਹ ਕੇ ਤੇ ਜਾ ਰਹੇ ਸੀ ਗੁਰੂ ਘਰ ਵੱਲ। ਇੱਥੇ ਰਸ਼ਮੀਨ ਕਹਿੰਦਾ ਮੇਰੀ ਲੋਅਰ ਨੀਵੀਂ ਹੈਗੀ ਤੇ ਲੋਅਰ ਉੱਚੀ ਕਰੋ, ਥੱਲੋਂ ਪੈਰਾਂ 'ਚ ਪੈਂਦੀ ਆ, ਉਹਨੂੰ ਮੋੜ ਜੇ ਦਿੱਤੀ ਸੀਗੀ ਇਹਨਾਂ ਨੇ।
ਤੇ ਅਸੀਂ ਜਾਈ ਜਾਂਦੇ ਸੀਗੇ ਹੁਣ ਗੁਰੂ ਘਰ। ਸਾਰੀ ਸੰਗਤ ਤੁਰੀ ਜਾਂਦੀ ਹੈ, ਕੁਛ ਆਈ ਜਾਂਦੇ ਹੈ ਮੱਥਾ ਟੇਕ ਕੇ, ਕੁਛ ਜਾਈ ਜਾਂਦੇ ਹੈ। ਇਹ ਬਾਜ਼ਾਰ ਵੀ ਲੱਗੇ ਹੋਏ ਸੀ ਉੱਥੇ, ਬਹੁਤ ਜ਼ਿਆਦਾ ਬਾਜ਼ਾਰ ਸੀਗੇ ਤੇ ਮੇਲਾ ਵੀ ਲੱਗਿਆ ਹੋਇਆ ਸੀ। ਪਰੇ ਬੱਚਿਆਂ ਦੇ ਝੂਲੇ ਝਾਲੇ ਲੱਗੇ ਹੋਏ ਸੀਗੇ। ਤੇ ਇੱਥੇ ਅਸੀਂ ਜਾ ਰਹੇ ਸੀਗੇ। ਤੇ ਹੁਣ ਅਸੀਂ ਗੁਰੂ ਘਰ ਹੋ ਗਏ ਐਂਟਰ। ਪਹਿਲਾਂ ਅਸੀਂ ਇੱਥੋਂ ਪ੍ਰਸ਼ਾਦ ਲਿਆ, ਦੇਗ ਕਰਾਈ ਬਾਬਾ ਜੀ ਦੀ। ਫੇਰ ਅਸੀਂ ਲਾਈਨ 'ਚ ਲੱਗੇ ਸੀਗੇ। ਮੱਥਾ ਟੇਕਣ ਵਾਲੀ ਜਿਹੜੀ ਲਾਈਨ ਸੀਗੀ, ਉਹ ਬਹੁਤ ਜ਼ਿਆਦਾ ਲੰਮੀ ਸੀਗੀ, ਬਹੁਤ ਜ਼ਿਆਦਾ ਲੰਮੀ ਸੀਗੀ। ਉੱਥੇ ਤਾਂ ਐਂ ਲੱਗਦਾ ਸੀ ਜਿਵੇਂ ਖੜ੍ਹਿਆ ਨਹੀਂ ਜਾਣਾ ਗਾ। ਬਹੁਤ ਜ਼ਿਆਦਾ ਭੀੜ ਸੀਗੀ ਲਾਈਨ 'ਚ। ਪਹਿਲਾਂ ਅਸੀਂ ਆਖਿਆ ਵੀ ਚਲੋ ਇੱਧਰ ਪਾਣੀ ਪੂਣੀ ਪੀ ਆਉਣੇ ਹੈਗੇ। ਪਹਿਲਾਂ ਅਸੀਂ ਇੱਧਰ ਪਾਣੀ ਪੀਣ ਗਏ। ਪਾਣੀ ਪੀਤਾ, ਨਾਲੇ ਥੋੜ੍ਹਾ ਟਾਈਮ ਰੈਸਟ ਕੀਤਾ ਸੀਗਾ। ਤੇ ਉਸ ਤੋਂ ਬਾਅਦ ਅਸੀਂ ਵਾਪਸ ਆਏ ਸੀਗੇ ਮੱਥਾ ਟੇਕਣ। ਇੱਧਰ ਸਾਰੇ ਜਿਹੜੇ ਰਾਤ ਰਹਿੰਦੇ ਹੈਗੇ ਤੇ ਸਾਰੀ ਸੰਗਤ ਪਈ ਹੁੰਦੀ ਹੈਗੀ। ਆਹ ਸਾਰੀ ਸੰਗਤ ਹੈ ਜਿਹੜੀ ਰਾਤ ਨੂੰ ਆਏ ਸੀ ਕੱਲ੍ਹ ਦੀ।
ਉਧਰ ਆ ਜਾਓ, ਪਾਣੀ ਪੂਣੀ ਪੀ ਲਾਂਗੇ। ਪੱਖੇ ਥੱਲੇ ਆ ਜਾਓ, ਪੱਖੇ ਥੱਲੇ।
ਇਹ ਸਾਰੇ ਜਾਂਦੇ ਸੀਗੇ।
ਠੀਕ।
ਝੂਲੇ ਵੀ ਪਏ ਸੀਗੇ। ਜਿਹੜੇ ਰਾਤ ਨੂੰ ਸੰਗਤ ਆਉਂਦੀ ਹੈ, ਸਾਰੀ ਸੰਗਤ ਜਾਂਦੀ ਹੈ।
ਕਿੰਨੀ ਕਿੰਨੀ ਤਾਂ ਵੱਡੀ ਆ।
ਤੇ ਥੋੜ੍ਹਾ ਟਾਈਮ ਇੱਥੇ
ਆਪਾਂ ਐ ਨਹੀਂ ਜਾਣਾ ਚੱਲ ਲੈਂਦੇ।
ਤੇ ਹੋਰ
ਸੇਵਾ
ਲਾਈਨ ਹੀ ਬਹੁਤ ਲੰਮੀ ਹੈ।
ਦੂਜੀ ਸਾਈਡ ਤੇ ਚੜ੍ਹ ਜਾਂਗੇ।
ਤੇ ਲਾਈਨ 'ਚ ਫਿਰ ਅਸੀਂ
ਪਹਿਲਾਂ
ਸੀਗੀ।
ਸੀ। ਅਸੀਂ ਲਾਈਨ 'ਚ ਲੱਗ ਗਏ ਸੀਗੇ ਤੇ ਅਸੀਂ ਵਾਪਸ ਆ ਗਏ।
ਮੱਥਾ ਟੇਕੀ।
ਅਸੀਂ ਆਉਂਦੇ ਸੀਗੇ ਤੇ ਅਸੀਂ ਲਾਈਨ 'ਚ ਲੱਗ ਗਏ। ਵਿਆਹ ਦੀ ਲੜਾਈ ਬਹੁਤ ਜਦੋਂ ਮੱਥਾ ਟੇਕਣ ਲੱਗੇ। ਸੰਗਤ ਹੈਗੀ ਆ ਜਿਹੜੀ ਉਹ ਉੱਥੇ ਪਈ ਹੋਈ ਆ। ਜਦੋਂ ਟੇਕਣ ਜਾਂਦੇ ਆ ਤੇ ਉਹ ਮੱਥਾ ਟੇਕਣ ਜਾਂਦੇ ਸੀ ਇੱਥੋਂ ਵੀ ਚੱਲਦੇ ਸੀ ਬਾਬਾ ਜੀ ਦੇ ਲੰਗਰ ਵਿੱਚ। ਤੇ ਜਿਹੜੇ ਪਾਸੇ ਉਹ ਜਾਂਦੇ ਆ।
ਉਹ ਤਾਂ ਮੇਰੀ ਟੇਕਦੀ ਆ ਮੱਥਾ।
ਇੱਥੇ ਅਸੀਂ ਫਿਰਦੇ ਸੀਗੇ ਤੇ
ਕੀ ਹੈ? ਰੱਖਣ ਗਿਆ ਕੁਛ।
ਇੱਥੇ ਪ੍ਰਸ਼ਾਦ ਦਿੰਦੇ ਸੀ ਪਿਤਾ ਜੀ ਪਿਆ ਸੀ, ਭੋਗ ਪਿਆ ਸੀਗਾ ਤੇ ਦੇਗ ਵੰਡੀ ਜਾਂਦੀ ਸੀਗੀ। ਅਸੀਂ ਪਲੇਟ ਲੈ ਕੇ ਦੇਗ ਲਈ ਸੀਗੀ। ਇੱਧਰ ਸੱਜੇ ਪਾਸੇ
ਆ ਜਾ ਮੰਮੀ, ਉਹ ਆ ਗਏ।
ਲੱਗਿਆ ਸੀ। ਹੁਣ ਅਸੀਂ ਇੱਥੇ ਲੈਣੀ ਸੀਗੀ ਦੇਗ, ਦੇਗ ਕਰਾਤੀ ਸੀਗੀ ਅਸੀਂ। ਆਪਦੀ
ਮੈਂ ਤਾਂ ਪੀਤਾ ਨੀ ਪਾਣੀ
50 ਦੇ ਖਵਾ ਲਓ, ਆਪਦੇ ਸਿਰ 1-1 ਰੁਪਏ ਦੀ ਖਵਾ ਲਓ, 50 ਦੀ ਖਵਾ ਲਓ, 100 ਦੀ ਖਵਾ ਲਓ।
ਤੁਸੀਂ। ਉਹ ਇੱਥੇ ਹੁੰਦਾ ਸੀ ਪਹਿਲਾਂ ਤਾਂ। ਹਾਂ, ਉਹ ਪਿਆ ਸੀ।
ਇਹਦੇ ਨਾਲ।
ਰਸ਼ਮੀਨ ਦਾ।
ਅਸੀਂ ਲੈ ਲਈ।
ਮੈਂ ਤਾਂ ਲਾਈਨ ਚ ਲੱਗ ਕੇ ਆਉਣਾ। ਲੈ ਫੜ।
ਕਿੰਨੇ ਕਿੰਨੇ ਆਗੇ? ਸਾਰੇ ਥਾਵਾਂ ਦੇ ਦੇ ਦਿਓ।
ਅਸੀਂ ਇੱਥੇ ਮੱਥਾ ਟੇਕਣ ਵਾਸਤੇ
ਲੈ।
ਬੈਠੇ ਸੀਗੇ।
ਚੱਲ ਪਾ ਲੈਨੇ ਆ ਜਾ।
ਤੇਰੇ ਕਰਕੇ ਬਣਾ ਲੈ ਸਾਰੀ ਲੋਨ।
ਤੇ ਹੁਣ ਅਸੀਂ ਗਾਂਹ ਗਏ। ਉੱਥੇ ਭੀੜ ਭੜਾਕ
ਮੈਂ ਤਾਂ ਲਾਈਨ ਚ ਲੱਗ ਕੇ ਆਉਣਾ। ਤੁਸੀਂ ਉਧਰ ਦੀ ਜਵਾਕ ਨੂੰ ਲੈ ਜਾਓ।
ਸਾਨੂੰ ਲਾਈਨ 'ਚ ਲੱਗ ਵਾਪਸ ਆਉਣਾ ਪਿਆ। ਤੇ ਹੁਣ ਅਸੀਂ ਮੱਥਾ ਟੇਕਣ ਜਾਂਦੇ ਸੀ। ਤੇ ਮੱਥਾ ਅਸੀਂ ਟੇਕ ਲਿਆ ਸੀਗਾ। ਤੇ ਮੱਥਾ ਟੇਕ ਕੇ ਹੁਣ ਅਸੀਂ ਆਉਂਦੇ ਸੀ ਵਾਪਸ, ਕਿਉਂ ਜਿਹੜੀ ਮੱਥਾ ਟੇਕਣ ਦੀ ਵੀਡੀਓ ਸੀਗੀ ਉਹ ਨਹੀਂ ਬਣਾਉਣ ਦਿੰਦੇ ਗੇ ਉੱਥੇ। ਮੱਥਾ ਅਸੀਂ ਟੇਕ ਲਿਆ ਸੀਗਾ। ਤੇ ਹੁਣ ਅਸੀਂ ਇਸ ਥਾਂ ਮੱਥਾ ਬਾਹਰ ਟੇਕੀਦਾ ਜਿਹੜਾ, ਉਹ ਅਸੀਂ ਵੀਡੀਓ ਬਣਾਈ ਸੀ। ਅੰਦਰ ਦੀ ਵੀਡੀਓ ਸੀ ਜਿਹੜੀ, ਉਹ ਨਹੀਂ ਬਣਾਈ। ਉੱਥੇ ਇਕੱਠ ਜ਼ਿਆਦਾ ਸੀ, ਵੀਡੀਓ ਨਹੀਂ ਬਣਾਈ ਗਈ। ਤੇ ਹੁਣ ਅਸੀਂ ਇੱਧਰ ਵੀਡੀਓ ਜਦੋਂ ਵਾਪਸ ਆਉਂਦੇ ਸੀਗੇ, ਉਦੋਂ ਵੀਡੀਓ ਬਣਾਈ ਸੀਗੀ। ਇਸ ਥਾਂ ਜਿੱਥੇ ਭੇਲੀਆਂ ਪਈਆਂ, ਇੱਥੇ ਵੀਡੀਓ ਨਹੀਂ ਬਣਾਈ ਗਈ, ਕਿਉਂ ਇਕੱਠ ਬਹੁਤ ਜ਼ਿਆਦਾ ਸੀ ਇੱਥੇ ਅੰਦਰ। ਤੇ ਬਾਹਰ ਆ ਕੇ ਆਪਾਂ ਵੀਡੀਓ ਬਣਾਈ ਸੀਗੀ।
ਮਿੱਟੀ ਨਿਕਲਦੀ ਆ।
ਤੇ ਇੱਥੇ ਵੀ ਇਕੱਠ ਬਹੁਤ ਜ਼ਿਆਦਾ ਹੈ। ਇੱਕ ਗਰਮੀ ਬਹੁਤ ਜ਼ਿਆਦਾ ਸੀਗੀ। ਆ ਸਾਰੀ ਸੰਗਤ ਹੈ ਜਿਹੜੀ ਇਹ ਕੱਲ੍ਹ ਦੀ ਆਈ ਹੈਗੀ, ਉਹ ਬੈਠੀ ਹੈਗੀ। ਹੁਣ ਅਸੀਂ ਜਾ ਰਹੇ ਸੀਗੇ ਉੱਪਰ। ਇੱਕ ਥਾਂ ਉੱਪਰ ਵੀ ਬਣਿਆ ਗਾ, ਉੱਪਰ ਵੀ ਮੱਥਾ ਟੇਕਦੇ ਹਾਂ। ਇੱਥੇ ਨਿੰਮ ਵੀ ਬੰਨ੍ਹਦੇ ਆ, ਜਿਨ੍ਹਾਂ ਦੇ ਮੁੰਡੇ ਹੁੰਦੇ ਹੈਗੇ ਉਹ ਇੱਥੇ ਨਿੰਮ ਬੰਨ੍ਹ ਕੇ ਜਾਂਦੇ ਹੈਗੇ। ਤੇ ਉਦੋਂ ਉੱਪਰ ਵੀ ਜਾਵਾਂਗੇ ਆਪਾਂ, ਹਜੇ ਹੋਰ ਪੌੜੀਆਂ ਚੜ੍ਹਨੀਆਂ ਹੈਗੀਆਂ। ਤੇ ਹੁਣ ਜਾ ਰਹੇ ਹੈਗੇ ਉੱਪਰ। ਮੰਮੀ ਪਿੱਛੇ ਰਹਿ ਗਈ ਸੀਗੀ। ਹੁਣ ਅਸੀਂ ਉੱਤੇ ਜਾ ਕੇ ਮੱਥਾ ਟੇਕਾਂਗੇ ਤੀਜੀ ਮੰਜ਼ਿਲ 'ਤੇ। ਬਾਬੇ ਦੇ ਦੋ ਤਿੰਨ ਥਾਂ ਬਣੇ ਹੈਗੇ ਮੱਥਾ ਟੇਕਣ ਨੂੰ। ਤੇ ਹੁਣ ਅਸੀਂ ਇੱਥੇ ਵੀ ਮੱਥਾ ਟੇਕ ਲਿਆ ਸੀਗਾ। ਤੇ ਹੁਣ ਅਸੀਂ ਜਾ ਰਹੇ ਹੈਗੇ ਨੀਚੇ। ਹੁਣ ਅਸੀਂ ਜਾ ਰਹੇ ਹਾਂ ਨੀਚੇ। ਸਾਰੀ ਸੰਗਤ ਜਿਨ੍ਹਾਂ ਨੇ ਮੱਥਾ ਟੇਕ ਲਿਆ ਸੀ, ਉਹ ਨੀਚੇ ਜਾ ਰਹੇ ਆ। ਅਸੀਂ ਵੀ ਜਾ ਰਹੇ ਹਾਂ, ਮੰਮੀ ਵੀ ਆਈ ਜਾਂਦੀ ਹੈਗੀ। ਅਸੀਂ ਵੀ ਪੌੜੀਆਂ। ਸਾਰੀ ਸੰਗਤ ਦੀ ਲਾਈਨ 'ਚ ਬਹੁਤ ਲੱਗੀ ਹੋਈ ਹੈ।
ਡੱਬੇ।
ਡੱਬੇ ਜਿਹੜੇ ਚੜਾਉਂਦੇ ਹੈਗੇ ਉਹ ਸ਼ਾਮ ਨੂੰ ਖਾਲੀ ਡੱਬੇ ਵੀ ਬਹੁਤ ਢੇਰ ਲੱਗਿਆ ਪਿਆ ਹੈਗਾ। ਤੇ ਹੁਣ ਇੱਥੇ ਬਾਬਾ ਜੀ ਦੀ ਫੋਟੋ ਹੈ ਵਿੱਚ ਤੇ ਘੋੜੇ 'ਤੇ ਬੈਠੇ ਆ, ਨਾਲ ਕੁੱਤਾ ਹੈਗਾ। ਇੱਥੇ ਵੀ ਮੱਥਾ ਟੇਕਿਆ ਜਾਂਦਾ ਹੈਗਾ। ਅਸੀਂ ਇੱਥੇ ਵੀ ਮੱਥਾ ਟੇਕਿਆ।
ਬਸ ਇੱਕ ਥਾਂ ਹੀ ਟੇਕ।
ਸਾਰੀ ਸੰਗਤ ਇੱਥੇ ਵੀ ਮੱਥਾ ਟੇਕਦੀ ਹੈਗੀ। ਸ਼ੀਸ਼ੇ ਦੇ ਵਿੱਚ ਬੰਦ ਹੈ ਚਾਰ ਚੁਫੇਰਿਓਂ। ਤੇ ਇੱਥੇ ਵੀ ਮੱਥਾ ਟੇਕਦੇ ਆ। ਤੇ ਹੁਣ ਅਸੀਂ ਇੱਥੇ ਖਾ ਰਹੇ ਸੀਗੇ ਲੰਗਰ।
Like and subscribe, please.
ਤੇ ਰਸ਼ਮੀਨ ਵੀ ਲੰਗਰ ਛਕ ਲਿਆ ਸੀਗਾ, ਇਹ ਛਕੀ ਜਾਂਦੇ ਆ। ਤੇ ਸਾਰੀ ਸੰਗਤ ਵੀ ਲੰਗਰ ਛਕੀ ਜਾਂਦੀ ਹੈ। ਕੁਝ ਸੰਗਤ ਲੰਗਰ ਛਕ ਕੇ ਜਾ ਰਹੀ ਸੀ। ਲੰਗਰ ਦੇ ਵਿੱਚ ਬਹੁਤ ਵਧੀਆ ਲੰਗਰ ਸੀਗਾ। ਲੱਸੀ ਵੀ ਸੀਗੀ ਪੀਣ ਨੂੰ ਵਧੀਆ, ਤੇ ਸਬਜ਼ੀ ਵੀ ਸੀਗੀ, ਚੌਲ ਵੀ ਸੀਗੇ ਤੇ ਪ੍ਰਸ਼ਾਦੇ ਵੀ ਸੀਗੇ। ਬਹੁਤ ਵਧੀਆ ਲੰਗਰ ਸੀਗਾ। ਤੇ ਸਾਰਿਆਂ ਨੇ ਅਸੀਂ ਵਧੀਆ ਲੰਗਰ ਖਾਧਾ। ਤੇ ਅਸੀਂ ਲੰਗਰ ਛਕ ਕੇ ਘੁੰਮ ਰਹੇ ਸੀਗੇ। ਇਹ ਲੰਗਰ ਛਕ ਰਹੇ ਸੀਗੇ। ਤੇ ਸਾਰੀ ਸੰਗਤ ਜਿਹੜੀ ਹੈ ਜਾਂਦੀ ਸੀ ਲੰਗਰ। ਮੈਂ ਆਖਿਆ ਕੁਛ ਲੰਗਰ ਦੀ ਵੀ ਵੀਡੀਓ ਬਣਾ ਲਈਏ ਸਾਰੀ ਸੰਗਤ ਦੀ ਵੀ।
ਅਸੀਂ ਜਾ ਰਹੇ ਹਾਂ ਵਾਪਸ। ਲੰਗਰ ਵੀ ਛਕ ਲਿਆ ਸੀ, ਮੱਥਾ ਵੀ ਟੇਕ ਲਿਆ ਸੀਗਾ ਤੇ ਬਾਜ਼ਾਰ ਵੀ ਘੁੰਮ ਲਏ ਸੀਗੇ।
ਤੇ ਹੁਣ ਅਸੀਂ ਇੱਥੋਂ ਵਾਪਸ ਚੱਲ ਪਏ ਸੀਗੇ ਮੱਥਾ ਟੇਕ ਕੇ। ਤੇ
ਬੱਦਲ ਜੇ ਹੋਏ ਪਏ ਆ ਹਨਾ।
ਰਸ਼ਮੀਨ ਨੇ ਕੁਛ ਸਮਾਨ ਲੈ ਲਿਆ ਸੀਗਾ, ਖੇਡਾਂ ਲੈ ਲਈਆਂ ਸੀਗੀਆਂ, ਖਿਡੌਣੇ।
ਇੱਥੇ ਆ ਅੱਡਾ ਹੈਗਾ। ਇਕੱਠ ਬਹੁਤ ਹੈ, ਹਜੇ ਤਾਂ ਬੈਠੇ ਵੀ ਹੈਗੇ।
ਤੇ ਹੁਣ ਅਸੀਂ ਜਾ ਰਹੇ ਸੀਗੇ ਵਾਪਸ, ਤੁਰ ਪਏ ਸੀਗੇ।
ਬਹੁਤ ਲੋਕ ਬੈਠੇ ਹੈਗੇ।
ਇਹ ਕੁਛ ਰਸਤੇ ਦੀ ਵੀਡੀਓ ਹੈ ਬਣਾਈ ਸੀਗੀ ਜਿਹੜੀ ਮੈਂ।
ਪਾਣੀ ਦਾ ਲੰਗਰ ਤਾਂ ਬਹੁਤ ਥਾਂ ਚੱਲੀ ਜਾਂਦਾ ਹੈ।
ਤੇ ਸੰਗਤਾਂ ਰਸਤੇ 'ਚ ਵੀ ਬਹੁਤ ਮਿਲੀਆਂ ਸੀ।
ਪਾਣੀ ਦਾ ਲੰਗਰ ਹੈ।
ਕੋਈ ਕਿਤੋਂ ਆਉਂਦਾ, ਕੋਈ ਕਿਤੋਂ, ਟਰੈਕਟਰਾਂ 'ਤੇ ਤੇ ਬੱਸਾਂ 'ਤੇ, ਟ੍ਰੇਨਾਂ 'ਤੇ, ਆਪਦੇ ਸਾਧਨਾਂ 'ਤੇ।
ਪਾਣੀ ਦਾ ਤਾਂ
ਸਾਰੀਆਂ ਸੰਗਤਾਂ ਜਾਂਦੀਆਂ ਤੇ ਅਸੀਂ ਕਾਰ ਦੇ ਵਿੱਚ
ਗਰਮੀ ਅੱਜ ਤਾਂ ਬਾਬਾ ਬੱਦਲ ਹੋ ਗਏ।
ਹੱਸਦੇ ਜਾਂਦੇ ਸੀਗੇ।
ਰਾਤ ਤੋਂ ਕਹੀ ਜਾਂਦੇ ਸੀ ਉੱਥੇ।
ਰਸ਼ਮੀਨ ਤਾਂ ਰੋਣ ਲੱਗ ਗਿਆ। ਵਧੀਆ ਅਸੀਂ ਮੱਥਾ ਟੇਕਿਆ।
ਰਾਤ ਸਾਰੇ ਕਹੀ ਜਾਂਦੇ ਸੀ ਉੱਥੇ ਜਿਹੜੇ ਖੜੇ ਸੀ ਹਜੇ ਮੱਥਾ ਟੇਕਣ ਵਾਲੇ, ਆਂਹਦੇ ਰਾਤ ਤਾਂ ਦੁਹਾਈਆਂ ਮਚਾਤੀਆਂ ਆਪਾਂ, ਉਹ ਕਹਿੰਦਾ ਮਰ
ਰਾਜੀ ਖੁਸ਼ੀ ਸਾਰਿਆਂ ਨੇ। ਤੇ ਵਧੀਆ ਅਸੀਂ ਸਾਰੇ
ਅੱਜ ਦੇ ਵਲੌਗ
ਗਏ ਗਰਮੀ।
ਮੱਥਾ ਟੇਕ ਕੇ ਹੁਣ ਰਸਤੇ 'ਚ ਸੀਗੇ।
'ਚ ਇੰਨਾ ਹੀ ਤੇ ਕੱਲ ਨੂੰ ਨਵੇਂ ਵਲੌਗ ਨਾਲ ਫੇਰ ਮਿਲਾਂਗੇ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਪਲੀਜ਼।
ਤੇ ਰਸਤੇ 'ਚ ਕੁਛ ਬੱਦਲ ਆ ਗਿਆ ਸੀਗਾ, ਐਂ ਲੱਗਦਾ ਸੀ ਜਿਵੇਂ ਮੀਂਹ ਆਊਗਾ ਤੇ ਮੀਂਹ।